ਇਹ ਤੁਹਾਡੇ ਸਾਹਮਣੇ ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ, ਜਦੋਂ ਅੰਮ੍ਰਿਤਸਰ ਦੇ ਇੱਕ ਹੋਟਲ 'ਚ ਪੱਗ ਬੰਨੀ ਖੜੇ ਮਨਦੀਪ ਸਿੰਘ ਨਾਂ ਦੇ ਇਸ ਨੌਜਵਾਨ ਉੱਤੇ ਇਸ ਚੰਗੇ ਭਲੇ ਸਾਬਤ ਸੂਰਤ ਸਰਦਾਰ ਨੌਜਵਾਨ ਨੇ ਹਮਲਾ ਕਰ ਦਿੱਤਾ ਤੇ ਉਸ ਦੀ ਪੱਗ ਵੀ ਲਾਹ ਦਿੱਤੀ ਤੇ ਗਾਲੀ ਗਲੋਚ ਕੀਤਾ। ਉੱਥੇ ਹੀ ਇੱਥੋਂ ਦੇ ਸੁਲਤਾਨਵਿੰਡ ਇਲਾਕੇ 'ਚ ਤੇਰਾਂ ਫਰਵਰੀ ਨੂੰ ਹੋਏ ਇਸ ਝਗੜੇ ਨੇ ਸਾਰੇ ਇਲਾਕੇ 'ਚ ਹਲੇ ਤੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ ਤੇ ਲੋਕਾਂ ਨੇ ਉਸ ਵਕਤ ਇਹ ਝਗੜਾ ਸੁਲਝਾ ਤਾਂ ਲਿਆ, ਪਰ ਮਨਦੀਪ ਦੇ ਨਾਲ ਜਿਨ੍ਹਾਂ ਨੌਜਵਾਨਾਂ ਦਾ ਝਗੜਾ ਹੋਇਆ ਉਸ ਦੇ ਪਿੱਛੇ-ਪਿੱਛੇ ਉਸ ਦੇ ਘਰ ਤੱਕ ਪਹੁੰਚ ਗਏ, ਗਾਲੀ ਗਲੋਚ ਕਰਨ ਲੱਗੇ ਤੇ ਜਦੋਂ ਮਹੱਲੇ ਦੇ ਨੌਜਵਾਨ ਜਸਪ੍ਰੀਤ ਨੇ ਉਹਨਾਂ ਨੂੰ ਰੋਕਿਆ ਤਾਂ ਉਲਟਾ ਉਹਨਾਂ ਲੋਕਾਂ ਨੇ ਜਸਪ੍ਰੀਤ ਨੂੰ ਗਾਲਾਂ ਕੱਢੀਆਂ ਤੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਇੱਕ ਗੋਲੀ ਜਸਪ੍ਰੀਤ ਦੀ ਕਮਰ ਤੇ ਲੱਗੀ ਤੇ ਦੂਜੀ ਉਸ ਦੇ ਸਿਰ ਦੇ ਕੋਲੋਂ ਲੰਘ ਗਈ। ਤੇ ਹੁਣ ਜਸਪ੍ਰੀਤ ਤੇ ਮਨਦੀਪ ਮੁਤਾਬਕ ਉਹਨਾਂ ਨੂੰ ਹਲੇ ਤੱਕ ਜਾਨ ਦਾ ਖਤਰਾ ਹੈ ਤੇ ਪੁਲਿਸ ਮੁਲਜ਼ਮਾਂ ਨੂੰ ਫੜਨ 'ਚ ਨਾਕਾਮ ਸਾਬਿਤ ਹੋ ਰਹੀ ਹੈ।
ਆਪਣਾ ਹੋਟਲ ਬੈਸਟ ਵੈਸਟਰਨ ਦਾ ਝਗੜਾ ਸੀਗਾ ਤੇਰਾਂ ਆਪਣਾ ਪਿਛਲੇ ਮਹੀਨੇ ਦਾ ਤੇਰਾਂ ਫਰਵਰੀ ਦਾ। ਉੱਥੇ ਝਗੜਾ ਹੋਇਆ ਜੀ, ਉਹਨਾਂ ਨੇ ਸ਼ਰਾਬ ਸ਼ੁਰੂ ਪੀਤੀ ਸੀਗੀ, ਡਾਂਸ ਕਰਦੇ ਕਰਦੇ ਉਹਨਾਂ ਨੇ ਝਗੜਾ ਕਰਨਾ ਸ਼ੁਰੂ ਕਰਤਾ।
ਕਿਹੜੇ ਬੰਦੇ ਸੀ ਉਹ?
ਜੀ ਉਹ ਆਪਣਾ ਸੁਲਤਾਨ ਰੋਡ ਦੇ ਕੁੱਕੂ ਆ, ਅਮਨ ਤੇ ਆਪਣਾ ਕੁੱਕੂ ਜੰਗੀ ਤੇ ਆਪਣਾ ਰਾਜਾ ਲੁੱਡੀ ਸੀਗਾ ਤੇ ਇੱਕ ਦੋ ਜਣੇ ਹੋਰ ਸੀਗੇ ਨਾਲ।
ਤੇ ਪਾਰਟੀ ਤੇ ਗਏ ਸੀ ਤੁਸੀਂ?
ਹਾਂਜੀ ਜੀ, ਪਾਰਟੀ ਤੇ ਸੀਗੀ ਸਰ।
ਕੀ ਹੋਇਆ ਉਹ ਤੋਂ ਬਾਅਦ?
ਪਾਰਟੀ ਦੇ ਉੱਤੇ ਕੋਈ ਨਹੀਂ, ਉੱਥੇ ਨਿਬੜ ਗਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਜ਼ਿਆਦਾ ਪੀਤੀ, ਉਹ ਅ, ਪਿੱਛੇ ਪਿੱਛੇ ਘਰ ਤੱਕ ਆ ਗਏ। ਘਰ 'ਤੇ ਜਦੋਂ ਆਪਾਂ ਗੱਡੀ ਅੰਦਰ ਲਗਾ ਰਹੇ ਹਾਂ ਜੀ, ਪਿੱਛੋਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇਹ ਮੇਰੇ ਗੁਆਂਢੀ ਨੇ ਜਸਪ੍ਰੀਤ ਹੋਣੀ, ਇਹਨਾਂ ਨੇ ਕਿਹਾ ਕਿ ਥੱਲੇ ਆਣ ਕੇ ਆਪਣਾ ਗਾਲਾਂ ਨਾ ਕੱਢੋ ਜੀ, ਇੱਦਾਂ ਉਹਦਾ ਜੀ ਮਹੱਲਾ ਹੈ ਆਪਣਾ ਫੈਮਿਲੀ ਵਾਲਾ, ਤੁਸੀਂ ਗਾਲਾਂ ਕਿਉਂ ਕੱਢਦੇ ਪਏ ਜੇ। ਉਹ ਸ਼ਰਾਬ ਜ਼ਿਆਦਾ ਪੀਤੀ ਸੀਗੀ, ਉਹ ਇਹਨਾਂ ਦੇ ਗਲ ਪੈ ਗਏ। ਮੈਨੂੰ ਤਾਂ ਦੇਖਿਆ ਨਹੀਂ, ਇਹਨਾਂ ਦੇ ਗਲ ਪੈ ਗਏ। ਉਹਨਾਂ ਨੇ ਕ- ਜਦੋਂ ਇਹਨਾਂ ਦੇ ਹੱਥ ਪਈ ਹੋਈ ਉੱਥੇ ਤੇ ਉਹਨਾਂ ਨੇ ਕੱਢ ਕੇ fire ਕਰਨੇ ਸ਼ੁਰੂ ਕਰਤੇ ਜੀ। ਇੱਕ ਉਹ ਆਪਣੇ ਜਸਪ੍ਰੀਤ ਸਿੰਘ ਜੀ ਦੇ ਲੱਗਾ fire, ਹਾਂ ਗੋਲੀ ਵੱਜੀ ਹੈ ਜੀ, ਸਾਈਡ ਤੇ ਗੋਲੀ ਵੱਜੀ ਹੈ ਜੀ, ਲੱਕ ਦੇ ਉਹਦੇ ਉੱਪਰ ਆਪਣਾ ਕਸ- ਆਪਣੇ ਨਾਲ ਦੇ ਜਿਹੜੇ ਉਹਨਾਂ ਜੀ।
ਗੋਲੀ ਵੱਜੀ? ਕਿੱਥੇ ਵੱਜੀ? ਕਿੰਨੇ ਕੁ ਬੰਦੇ ਸੀ ਉਹ?
ਉਹ ਚਾਰ ਪੰਜ ਬੰਦੇ ਸੀਗੇ ਜੀ।
ਕਿਹੜੇ ਹਥਿਆਰ ਸੀ?
ਹਥਿਆਰ ਤੇ ਉਹ ਆਪਣਾ ਰਿਵਾਲਵਰ ਵਗੈਰਾ ਹੀ ਹੁੰਦੇ ਆ ਜਿਹੜੇ, ਉਹੀ ਹੁੰਦੇ ਆ
ਤੇ ਅੱਜ ਇੰਨੇ ਦਿਨਾਂ ਬਾਅਦ ਕਿਉਂ ਪ੍ਰੈਸ ਕਾਨਫਰੰਸ ਕਰਨੀ ਪਈ ਤੁਹਾਨੂੰ?
ਜੀ। ਉਹ ਸਾਡੀ ਆਪਣਾ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਜੀ ਆਪਾਂ ਪ੍ਰੈਸ ਦਾ ਆਪਣਾ ਲੈਂਦੇ ਹਾਂ ਸਹਾਰਾ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਤੇਰਾਂ ਫਰਵਰੀ ਦੀ ਰਾਤ ਹੈ ਜੀ ਇਹ ਇਹ ਸਾਡੇ ਗੁਆਂਢੀ ਦੀ ਲੜਾਈ ਹੋਈ ਪੈਲਸ 'ਚ, ਬੈਸਟ ਵੈਸਟਰਨ ਹੋਟਲ 'ਤੇ ਜੀ। ਉੱਥੋਂ ਲੜ ਕੇ ਉਹ ਘਰ ਆ ਗਏ ਜੀ ਅਤੇ ਘਰ ਸਾਡੇ ਘਰ ਦੇ ਬਾਹਰ ਆ ਕੇ ਗਾਲਾਂ ਕੱਢਣ ਲੱਗ ਪਏ ਜੀ। ਇੰਨੇ ਚਿਰ ਨੂੰ ਮੈਂ ਕੋਠਿਓਂ ਆਪਣੇ ਥੱਲੇ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਵੀਰ, ਇੱਥੇ ਗਾਲਾਂ ਨਾ ਕੱਢ, ਇਹ ਭੈਣਾਂ ਭਰਾਵਾਂ ਦਾ ਇਲਾਕਾ ਵਾ, ਇੱਥੇ ਇੱਦਾਂ ਕਦੀ ਅੱਜ ਤੱਕ ਇੱਦਾਂ ਦਾ ਕੁਛ ਹੋਇਆ ਨਹੀਂ ਸਾਡੇ। ਇੰਨੇ ਚਿਰ ਨੂੰ ਉਹ ਚਾਰੇ ਜਣੇ ਮੇਰੇ ਗਲ ਪੈ ਗਏ, ਕਹਿੰਦੇ ਤੂੰ ਹੁੰਦਾ ਕੌਣ ਸਾਨੂੰ ਕਹਿਣ ਵਾਲਾ। ਇੰਨੇ ਚਿਰ ਨੂੰ ਮੇਰਾ ਬ੍ਰਦਰ ਵੀ ਉੱਤੋਂ ਆ ਗਿਆ ਆਵਾਜ਼ ਸੁਣ ਕੇ ਵੀ ਕੌਣ ਆ ਗਲੀ ਲੜਨ ਦਿਆ, ਤੇ ਬ੍ਰਦਰ ਦੇ ਵੀ ਗਲ ਪੈ ਗਏ। ਇੰਨੇ ਚਿਰ ਨੂੰ ਵਿੱਚ ਅਮਨਦੀਪ ਨੇ ਕੱਢ ਕੇ ਰਿਵੋਲਵਰ ਸਿੱਧਾ ਮੇਰੇ ਗੋਲੀ ਮਾਰੀ ਆ ਅਤੇ ਮਗਰੋਂ ਜਿਹੜਾ ਦੂਜਾ ਗਗਨਦੀਪ ਸਿੰਘ ਉਹਦਾ ਭਰਾ, ਉਹਨੇ ਕਿਹਾ ਵੀ ਹੁਣ ਇਹਦੇ ਗੋਲੀ ਵੱਜ ਤੇ ਗਈ, ਇਹਨੂੰ ਛੱਡੀ ਨਾ, ਇਹਦੇ ਸਿਰ 'ਚ ਗੋਲੀ ਮਾਰ। ਇੰਨੇ ਚਿਰ ਨੂੰ ਉਹਨੇ ਮੇਰੇ ਸਿਰ 'ਚ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਥੱਲੇ ਬਹਿ ਗਿਆ, ਉਹ ਸਾਡੇ ਬੂਹੇ 'ਚ ਜਾ ਕੇ ਗੋਲੀ ਲੱਗੀ ਆ। ਤੀਜਾ ਨੇ ਫਿਰ ਮੇਰੇ ਵੱਲ fire ਮਾਰਿਆ, ਉਹਦਾ ਵੀ ਬਚਾਅ ਹੋ ਗਿਆ। ਅਤੇ ਚੌਥਾ ਨੇ fire ਮੇਰੇ ਭਰਾ ਦੇ ਮਾਰਿਆ ਜੀ, ਅਤੇ ਫਿਰ ਉਹ ਭੱਜ ਗਏ ਉੱਥੋਂ, ਉੱਚੀ ਉੱਚੀ ਗਾਲਾਂ ਕੱਢਦੇ ਭੱਜ ਗਏ ਜੀ।
ਕਿੰਨੇ ਬੰਦੇ ਸੀ ਉਹ ਜੀ?
ਉਹ ਚਾਰ ਜਣੇ ਜੀ।
ਇਹ ਕੀ ਨਾਮ ਸੀ ਉਹਨਾਂ ਦਾ?
ਸਰ, ਇੱਕ ਦਾ ਨਾਂ ਗਗਨਦੀਪ ਸਿੰਘ, ਇੱਕ ਦਾ ਨਾਂ ਅਮਨਦੀਪ ਸਿੰਘ, ਇੱਕ ਦਾ ਨਾਂ ਰਾਜਾ ਲੁੱਡੀ ਅਤੇ ਚੌਥਾ ਅਜੇ ਅਣਪਛਾਤਾ ਜੀ, ਉਹਦਾ ਨਾਂ ਨਹੀਂ ਆਇਆ ਜੀ।
ਪੁਲਿਸ ਨੂੰ ਇਸ ਬਾਰੇ ਦੱਸਿਆ ਤੁਸੀਂ?
ਪੁਲਿਸ ਨੂੰ ਸਰ ਉਸੇ ਰਾਤ ਨੂੰ ਹੀ ਕਾਰਵਾਈ ਕੀ- ਵੀ ਜੋ ਵੀ ਬਣਦਾ ਸੀ ਪੁਲਿਸ ਨੇ ਤੇਰਾਂ ਤਰੀਕ ਨੂੰ ਪਹਿਲਾਂ ਗੋਲੀ ਲੱਗਣ ਤੋਂ ਪਹਿਲਾਂ ਉਹਨਾਂ ਨੂੰ ਪਹਿਲਾਂ ਦੱਸਿਆ ਵੀ ਇੱਦਾਂ ਸਾਡੇ ਜੋ ਵੀ ਹੋਇਆ ਵਾ, ਤੇ ਉੱਦਣ ਦੇ ਉਹ ਬਸ ਇੱਦਾਂ ਟਾਈਮ ਪਾਸ ਕਰੀ ਜਾਂਦੇ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਨ ਦੇ ਜੀ। ਉਹ ਅਜੇ ਵੀ ਅੰਮ੍ਰਿਤਸਰ 'ਚ ਹੀ ਫਿਰਨ ਦੇ ਜੀ ਉਹ।
ਮਤਲਬ ਲੜਾਈ ਤੁਹਾਡੀ ਨਹੀਂ ਸੀ?
ਨਹੀਂ, ਲੜਾਈ ਸਾਡੀ ਨਹੀਂ ਸਰ, ਲੜਾਈ ਕਿਸੇ ਦੀ ਸੀ ਤੇ ਮੈਂ ਸਿਰਫ ਛਡਾਉਣ ਦਿਆਂ ਸੀ ਵਿੱਚ ਹੀ।
ਤੇ ਹੁਣ ਬੰਦਾ ਕੋਈ ਅਰੈਸਟ ਪਾਈ ਪੁਲਿਸ ਨੇ?
ਸਰ ਕੋਈ ਅਰੈਸਟ ਨਹੀਂ ਪਾਈ ਜੀ।
ਕੀ ਚਾਹੁੰਦੇ ਹੋ?
ਸਰ ਮੈਂ ਇਹੀ ਚਾਹੁੰਦਾ ਵੀ ਬਸ ਜਲਦੀ ਤੋਂ ਜਲਦੀ ਜੋ ਵੀ ਕਾਰਵਾਈ ਬਣਦੀ ਪੁਲਿਸ ਦੀ ਕਰਨ, ਵੀ ਮੈਨੂੰ ਖਤਰਾ ਵਾ, ਮੈਂ ਘਰੋਂ ਬਾਹਰ ਨਹੀਂ ਜਾ ਸਕਦਾ। ਜੇ ਅਗਲੇ ਨੇ ਸੋਚਿਆ ਹੀ ਆ ਮੈਨੂੰ ਮਾਰਨ ਦਾ ਤੇ ਉਹ ਮੈਨੂੰ ਕਿਤੇ ਵੀ ਲੱਭ ਕੇ ਮਾਰ ਸਕਦਾ ਜੀ ਉਹ।
ਉੱਥੇ ਦੂਜੇ ਪਾਸੇ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਇਹ ਕੇਸ ਰਜਿਸਟਰ ਹੋਇਆ ਹੈ ਦੋ ਦੋਸ਼ੀਆਂ ਦੇ ਖਿਲਾਫ, ਤੇ ਜਿਹੜਾ ਅ, ਉਹਦੇ ਵਾਸਤੇ ਭਾਲ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਉਹ ਆਪਾਂ ਨੂੰ ਅਰੈਸਟ ਕਰ ਲਵਾਂਗੇ।
ਨਾ ਜਾਣੇ ਕਿਵੇਂ ਦਾ ਮਾਹੌਲ ਬਣਦਾ ਜਾ ਰਿਹਾ ਹੈ ਅੱਜ ਕੱਲ੍ਹ ਦੇ ਸਮਾਜ 'ਚ ਕਿ ਲੋਕਾਂ 'ਚ ਸਹਿਣਸ਼ੀਲਤਾ ਦਿਨ ਬ ਦਿਨ ਘਟਦੀ ਜਾ ਰਹੀ ਹੈ ਤੇ ਗੁੰਡਾਗਰਦੀ ਵੱਧਦੀ ਜਾ ਰਹੀ ਹੈ। ਨਿੱਤ ਗੋਲੀਆਂ ਚੱਲ ਰਹੀਆਂ ਨੇ ਤੇ ਲੜਾਈ ਝਗੜੇ ਹੋ ਰਹੇ ਨੇ। ਖੈਰ, ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਪੁਲਿਸ ਇਸ ਮਾਮਲੇ 'ਚ ਕਿੰਨੀ ਜਲਦੀ ਮੁਲਜ਼ਮਾਂ ਨੂੰ ਕਾਬੂ ਕਰਦੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।